ਬੀਬੀ ਅਨੂਪ, ਜਿਸ ਨੇ ਮੱਧ ਵਾਸਨਾ ਵੱਸ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਭਰਮਾਉਣਾ ਚਾਹਿਆ, ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦੀ ਇਸ ਹਰਕਤ ਦਾ ਕੀ ਜਵਾਬ ਦਿੱਤਾ? ਕਿੰਨੀ ਕੁ ਸੱਚਾਈ ਹੈ ਇਸ ਸਾਖੀ ਦੇ ਪਿੱਛੇ? ਕਿਵੇਂ ਇੱਕ ਅਨੂਪ ਨਾਂ ਦੀ ਕੁੜੀ ਬੀਬੀ ਅਨੂਪ ਕੌਰ ਬਣਦੀ ਹੈ? ਬੀਬੀ ਅਨੂਪ ਕੌਰ ਨੂੰ ਕਿਵੇਂ ਮਲੇਰਕੋਟਲੀਆ ਨਵਾਬ ਸ਼ੇਰ ਮੁਹੰਮਦ ਖਾਂ ਕੈਦ ਕਰਕੇ ਲੈ ਜਾਂਦਾ ਹੈ? ਕਿਉਂ ਉਹ ਜਬਰਨ ਬੀਬੀ ਅਨੂਪ ਕੌਰ ਜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ? ਨਵਾਬ ਮਲੇਰਕੋਟਲੀਆ ਸ਼ੇਰ ਮੁਹੰਮਦ ਖਾਂ ਦਾ ਅਸਲ ਸੱਚ ਕੀ ਹੈ? ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰੇ ਜਾਣ ਪਿੱਛੇ ਉਸ ਦਾ ਮੰਤਵ ਕੀ ਸੀ? ਅਸਲ ਵਜ੍ਹਾ ਕੀ ਸੀ ਇਸ ਦੀ? ਮਲੇਰਕੋਟਲੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਂ ਦੇ ਨਾਂ ਤੇ ਬਣਿਆ ਗੁਰਦੁਆਰਾ ਕਿੰਨਾ ਕੁ ਜਾਇਜ਼ ਹੈ? ਕਿਉਂ ਬੀਬੀ ਅਨੂਪ ਕੌਰ ਜੀ ਦੇ ਨਾਮ ਉੱਪਰ ਕੋਈ ਵੀ ਗੁਰਦੁਆਰਾ ਸਾਹਿਬ ਜਾਂ ਕੋਈ ਯਾਦਗਾਰੀ ਸਥਾਨ ਨਹੀਂ ਬਣਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਲਈ ਬੇਨਤੀ ਆ ਕਿ ਵੀਡੀਓ ਵਿੱਚ ਅਖੀਰ ਤੱਕ ਬਣੇ ਰਹੋ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਤਿਹਾਸ ਦੀ ਉਸ ਗੁਮਨਾਮ ਸ਼ਖਸੀਅਤ ਦੀ ਗੱਲ ਕਰਾਂਗੇ ਜਿਸ ਨੂੰ ਅਸੀਂ ਸ਼ਹੀਦੀ ਹਫ਼ਤਿਆਂ ਵਿੱਚ ਵਿਸਾਰ ਦਿੰਦੇ ਹਾਂ। ਜੀ ਹਾਂ, ਸਹੀ ਕੈਪਸ਼ਨ ਪੜ੍ਹਿਆ ਤੁਸੀਂ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਬੀਬੀ ਅਨੂਪ ਕੌਰ ਜੀ ਦੀ। ਵੈਸੇ ਤਾਂ ਇਤਿਹਾਸ ਵਿੱਚ ਸਾਨੂੰ ਕਿਤੇ ਵੀ ਬੀਬੀ ਅਨੂਪ ਕੌਰ ਜੀ ਦੇ ਜਨਮ ਬਾਰੇ ਜਾਂ ਉਹਨਾਂ ਦੇ ਪਰਿਵਾਰਕ ਪਿਛੋਕੜ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲਦੀ, ਜਾਂ ਹੋ ਸਕਦਾ ਹੈ ਕਿਸੇ ਇਤਿਹਾਸਿਕ ਸਰੋਤ ਵਿੱਚ ਉਹਨਾਂ ਦੇ ਬਾਰੇ ਜਾਂ ਉਹਨਾਂ ਦੇ ਪਰਿਵਾਰ ਜਾਂ ਜਨਮ ਬਾਰੇ ਕੋਈ ਜਾਣਕਾਰੀ ਹੋਵੇ, ਪਰ ਸਮੇਂ-ਸਮੇਂ ਤੇ ਜਦੋਂ ਦੁਸ਼ਮਣਾਂ ਵੱਲੋਂ ਸਾਡੇ ਇਤਿਹਾਸਿਕ ਸਰੋਤਾਂ ਨੂੰ ਨਸ਼ਟ ਕੀਤਾ ਜਾ ਰਿਹਾ ਸੀ ਤਾਂ ਇਹ ਵੀ ਹੋ ਸਕਦਾ ਕਿ ਉਸ ਵੇਲੇ ਕਿਤੇ ਉਹ ਸਰੋਤ ਵੀ ਨਸ਼ਟ ਹੋ ਗਿਆ ਹੋਵੇ ਜਿਸ ਵਿੱਚ ਬੀਬੀ ਅਨੂਪ ਕੌਰ ਜੀ ਬਾਰੇ ਜਾਣਕਾਰੀ ਦਿੱਤੀ ਹੋਵੇ। ਹੁਣ ਜਦੋਂ ਵੀ ਬੀਬੀ ਅਨੂਪ ਕੌਰ ਜੀ ਦਾ ਨਾਮ ਲਿਆ ਜਾਂਦਾ ਤਾਂ ਉਹਨਾਂ ਬਾਰੇ ਇੱਕ ਆਮ ਸਾਖੀ ਪ੍ਰਚਲਿਤ ਸਾਨੂੰ ਸੁਣਨ ਨੂੰ ਮਿਲਦੀ ਆ ਕਿ ਅਨੰਦਪੁਰ ਸਾਹਿਬ ਵਿੱਚ ਇੱਕ ਅਨੂਪ ਨਾਂ ਦੀ ਬੀਬੀ ਰਹਿੰਦੀ ਸੀ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਸਿੰਘਾਂ ਦੇ ਨਾਲ ਆਪਣੇ ਘਰੇ ਪ੍ਰਸ਼ਾਦਾ ਛਕਣ ਵਾਸਤੇ ਸੱਦਾ ਭੇਜਿਆ। ਗੁਰੂ ਸਾਹਿਬ ਆਪਣੇ ਸਿੰਘਾਂ ਦੇ ਨਾਲ ਉਸਦੇ ਘਰ ਜਾਂਦੇ ਆ, ਪ੍ਰਸ਼ਾਦਾ ਛਕਦੇ ਆ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਕ ਸਿੰਘ ਵੱਲੋਂ ਚੂਲਾ ਪੜ੍ਹਿਆ ਜਾਂਦਾ। ਹੁਣ ਪ੍ਰਸ਼ਾਦਾ ਛਕਣ ਤੋਂ ਬਾਅਦ ਜੋ ਅਰਦਾਸ ਕੀਤੀ ਜਾਂਦੀ ਆ ਉਸ ਨੂੰ ਚੂਲਾ ਕਿਹਾ ਜਾਂਦਾ ਆ। ਸਿੰਘ ਵੱਲੋਂ ਅਰਦਾਸ ਕੀਤੀ ਜਾਂਦੀ ਆ ਕਿ ਇਸ ਬੀਬੀ ਨੇ ਜਿਸ ਭਾਵਨਾ ਨਾਲ, ਜਿਸ ਇੱਛਾ ਨਾਲ ਸਾਨੂੰ ਪ੍ਰਸ਼ਾਦਾ ਛਕਾਇਆ, ਉਸ ਦੀ ਇੱਛਾ, ਉਸ ਦੀ ਭਾਵਨਾ ਪੂਰੀ ਹੋਵੇ। ਹੁਣ ਬੀਬੀ ਅਨੂਪ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੀ ਆ ਕਿ ਮੇਰੀ ਜੋ ਇੱਛਾ ਹੈ ਮੈਂ ਆਪ ਜੀ ਦੇ ਸਿੰਘਾਂ ਸਾਹਮਣੇ ਨਹੀਂ ਦੱਸ ਸਕਦੀ, ਆਪ ਜੀ ਕਿਰਪਾ ਕਰੋ ਮੇਰੇ ਨਾਲ ਦੂਸਰੇ ਕਮਰੇ ਵਿੱਚ ਆਵੋ, ਮੈਂ ਉੱਥੇ ਤੁਹਾਨੂੰ ਆਪਣੀ ਭਾਵਨਾ, ਆਪਣੀ ਇੱਛਾ ਦੱਸਦੀ ਹਾਂ। ਗੁਰੂ ਸਾਹਿਬ ਜਿਵੇਂ ਹੀ ਉਸ ਬੀਬੀ ਦੇ ਨਾਲ ਦੂਜੇ ਕਮਰੇ 'ਚ ਜਾਂਦੇ ਨੇ, ਉਹ ਬੀਬੀ ਕਮਰੇ ਨੂੰ ਕੁੰਡੀ ਲਗਾ ਲੈਂਦੀ ਆ ਤੇ ਫਿਰ ਮੱਧ ਵਾਸਨਾ ਵੱਸ ਹੋ ਕੇ ਗੁਰੂ ਸਾਹਿਬ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਗੁਰੂ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਇਹ ਤੂੰ ਕੀ ਕਰ ਰਹੀ ਹੈ? ਤਾਂ ਬੀਬੀ ਕਹਿੰਦੀ ਆ ਕਿ ਤੁਹਾਡੇ ਸਿੰਘ ਨੇ ਅਰਦਾਸ ਕੀਤੀ ਹੈ ਕਿ ਮੇਰੀ ਜੋ ਭਾਵਨਾ ਹੈ ਉਹ ਪੂਰੀ ਹੋਵੇ। ਹੁਣ ਮੇਰੀ ਭਾਵਨਾ ਇਹੀ ਹੈ, ਮੈਨੂੰ ਤੁਹਾਡੇ ਕੋਲੋਂ ਤੁਹਾਡੇ ਵਰਗਾ ਇੱਕ ਪੁੱਤਰ ਚਾਹੀਦਾ ਹੈ ਜੋ ਤੁਹਾਡੇ ਸੰਯੋਗ ਨਾਲ ਹੀ ਹੋ ਸਕਦਾ ਹੈ। ਤਾਂ ਗੁਰੂ ਸਾਹਿਬ ਉੱਥੇ ਉਸ ਨੂੰ ਜਵਾਬ ਦਿੰਦੇ ਆ ਕਿ ਮੈਂ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹਾਂ ਤੇ ਮੇਰੇ ਵਰਗਾ ਪੁੱਤਰ ਮਾਂ ਗੁਜਰੀ ਹੀ ਪੈਦਾ ਕਰ ਸਕਦੀ ਆ, ਮੇਰੇ ਵਰਗਾ ਦੂਜਾ ਤਾਂ ਅਕਾਲ ਪੁਰਖ ਨੇ ਵੀ ਨਹੀਂ ਬਣਾਇਆ। ਉਹ ਬੀਬੀ ਗੁਰੂ ਸਾਹਿਬ ਨੂੰ ਕਹਿਣ ਲੱਗੀ ਕਿ ਜੇਕਰ ਤੁਸੀਂ ਮੈਨੂੰ ਮਨ੍ਹਾ ਕਰੋਗੇ ਤਾਂ ਮੈਂ ਬਾਹਰ ਜਾ ਕੇ ਰੌਲਾ ਪਾ ਦਊਂਗੀ ਕਿ ਗੁਰੂ ਨੇ ਮੇਰੀ ਬਾਂਹ ਫੜੀ ਹੈ, ਫਿਰ ਜਿਹੜੇ ਲੋਕ ਤੁਹਾਨੂੰ ਗੁਰੂ ਮੰਨਦੇ ਨੇ ਉਹੀ ਲੋਕ ਤੁਹਾਡੀ ਬਦਨਾਮੀ ਕਰਨੀ ਸ਼ੁਰੂ ਕਰ ਦੇਣਗੇ। ਤਾਂ ਗੁਰੂ ਸਾਹਿਬ ਇਸ ਦੇ ਜਵਾਬ ਵਿੱਚ ਕਹਿੰਦੇ ਨੇ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਨੇ ਮੈਨੂੰ ਇਸ ਗੱਲ ਦੀ ਨਹੀਂ ਪਰਵਾਹ, ਪਰ ਮੈਂ ਸੱਚਾ ਹਾਂ, ਮੇਰਾ ਅਕਾਲ ਪੁਰਖ ਜਾਣਦਾ ਹੈ ਕਿ ਮੈਂ ਸੱਚਾ ਹਾਂ, ਮੈਂ ਕਿਸੇ ਨਾਲ ਕੋਈ ਗਲਤ ਨਹੀਂ ਕੀਤਾ। ਤਾਂ ਇਸ ਦੇ ਜਵਾਬ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਜੋ ਮੈਨੂੰ ਗੁਰੂ ਮੰਨਦੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡਾ ਗੁਰੂ ਅਜਿਹਾ ਕੰਮ ਨਹੀਂ ਕਰ ਸਕਦਾ, ਪਰ ਫਿਰ ਵੀ ਜੇਕਰ ਲੋਕ ਤੇਰੀ ਗੱਲ ਮੰਨ ਵੀ ਲੈਣ ਤਾਂ ਮੈਨੂੰ ਬਦਨਾਮ ਵੀ ਕਰ ਦੇਣ ਤਾਂ ਵੀ ਮੈਨੂੰ ਉਹਨਾਂ ਦੀ ਬਦਨਾਮੀ ਦਾ ਕੋਈ ਡਰ ਨਹੀਂ, ਪਰ ਮੈਂ ਆਪਣੇ ਅਕਾਲ ਪੁਰਖ ਦੀ ਨਜ਼ਰ ਵਿੱਚ ਸੱਚਾ ਹਾਂ, ਇਸ ਲਈ ਮੈਨੂੰ ਬਦਨਾਮੀ ਦਾ ਕੋਈ ਵੀ ਡਰ ਨਹੀਂ। ਤਾਂ ਬੀਬੀ ਕਹਿਣ ਲੱਗਦੀ ਹੈ, ਪਰ ਮੇਰੀ ਇੱਛਾ ਹੈ ਕਿ ਮੈਂ ਤੁਹਾਡੇ ਵਰਗਾ ਪੁੱਤਰ ਪੈਦਾ ਕਰਾਂ। ਤਾਂ ਗੁਰੂ ਸਾਹਿਬ ਉੱਥੇ ਉਸਨੂੰ ਕਹਿੰਦੇ ਹਨ ਕਿ ਠੀਕ ਹੈ, ਜੇਕਰ ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਹੈ ਤਾਂ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਹੀ ਤੇਰਾ ਪੁੱਤਰ ਹਾਂ। ਹੁਣ ਇਹ ਜੋ ਸਾਖੀ ਜਾਂ ਕਥਾ ਬੀਬੀ ਅਨੂਪ ਕੌਰ ਜੀ ਬਾਰੇ ਪ੍ਰਚਲਿਤ ਆ, ਇਹ ਮੈਨੂੰ ਸੱਚਾਈ ਤੋਂ ਕਿਤੇ ਪਰੇ ਜਾਪਦੀ ਆ, ਕਿਉਂਕਿ ਇਤਿਹਾਸ ਵਿੱਚ ਸਾਨੂੰ ਕਿਤੇ ਵੀ ਇਸ ਦਾ ਕੋਈ ਸਰੋਤ ਜਾਂ ਸਬੂਤ ਨਹੀਂ ਮਿਲਦਾ ਤੇ ਨਾ ਹੀ ਮੈਂ ਅੱਜ ਤੱਕ ਕਿਸੇ ਚੰਗੇ ਕਥਾਵਾਚਕ ਜਾਂ ਕਿਸੇ ਚੰਗੇ ਬੁਲਾਰੇ ਕੋਲੋਂ ਇਹ ਸਾਖੀ ਸੁਣੀ ਆ। ਸ਼ਾਇਦ ਇਸ ਲਈ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੇ ਮਨਾਂ ਵਿੱਚ ਉਹਨਾਂ ਪ੍ਰਤੀ ਇਹ ਤਸਵੀਰ ਬਣਾਈ ਜਾ ਸਕੇ ਕਿ ਬੀਬੀ ਅਨੂਪ ਕੌਰ ਕੋਈ ਜੁਝਾਰੂ ਸਿੰਘਣੀ ਨਹੀਂ, ਸਗੋਂ ਉਹ ਤਾਂ ਇੱਕ ਆਮ ਔਰਤ ਸੀ ਜੋ ਮੰਦ ਵਾਸਨਾ ਵਿੱਚ ਲਿਪਟੀ ਹੋਈ ਸੀ। ਜਦ ਕਿ ਇਤਿਹਾਸਕਾਰ ਦੱਸਦੇ ਹਨ ਕਿ ਬੀਬੀ ਅਨੂਪ ਕੌਰ ਜੀ ਨੇ ਅੰਮ੍ਰਿਤਪਾਨ ਕੀਤਾ ਹੋਇਆ ਸੀ, ਉਹ ਹਰ ਵੇਲੇ ਤਿਆਰ ਬਰ ਤਿਆਰ ਰਹਿਣ ਵਾਲੇ ਸਿੰਘਣੀ ਸਨ, ਔਰਤਾਂ ਦੇ ਜਥੇ ਦੇ ਮੁਖੀ ਸਨ। ਉਹ ਇੰਨੇ ਸਤਿਕਾਰਯੋਗ ਸ਼ਖਸੀਅਤ ਸਨ ਕਿ ਜਿੱਥੋਂ ਵੀ ਲੰਘਦੇ ਲੋਕਾਂ ਦੇ ਅਦਬ ਨਾਲ ਸਤਿਕਾਰ ਨਾਲ ਸੀਸ ਝੁਕ ਜਾਂਦੇ ਸਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੋ ਜੰਗਾਂ ਲੜੀਆਂ ਸਨ ਤੇ ਸਰਸਾ ਨਦੀ ਤੇ ਪਰਿਵਾਰ ਵਿਛੋੜੇ ਸਮੇਂ ਉਹ ਗੁਰੂ ਸਾਹਿਬ ਤੋਂ ਵਿਛੜ ਜਾਂਦੇ ਨੇ। ਬਾਕੀ ਇੱਕ ਵਾਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਇਸ ਸਾਖੀ ਬਾਰੇ ਕੀ ਰਾਏ ਆ ਤੇ ਕੀ ਤੁਸੀਂ ਇਹ ਸਾਖੀ ਪਹਿਲਾਂ ਸੁਣੀ ਸੀ ਜਾਂ ਨਹੀਂ ਸੁਣੀ ਸੀ। ਹੁਣ ਜੇਕਰ ਬੀਬੀ ਅਨੂਪ ਕੌਰ ਜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਿਵੇਂ ਮੈਂ ਵੀਡੀਓ ਵਿੱਚ ਪਹਿਲਾਂ ਦੱਸ ਚੁੱਕਾ ਕਿ ਸਾਨੂੰ ਉਹਨਾਂ ਦੇ ਪਰਿਵਾਰ ਸੰਬੰਧੀ ਜਾਂ ਉਹਨਾਂ ਦੇ ਜਨਮ ਸੰਬੰਧੀ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲਦੀ, ਪਰ ਫਿਰ ਵੀ ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਉਹਨਾਂ ਦਾ ਜਨਮ ਮਾਝੇ ਵੱਲ ਦਾ ਹੈ। ਗਿਆਨੀ ਕੇਵਲ ਸਿੰਘ ਨਿਰਦੋਸ਼ ਦੁਸਾਂਝ ਜੀ ਅਨੁਸਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਸਾਇਆ ਤਾਂ ਉਹਨਾਂ ਨੇ ਸਾਰੇ ਸਿੱਖਾਂ ਨੂੰ ਸੱਦਾ ਭੇਜਿਆ ਕਿ ਜਿਹੜੇ ਵੀ ਸ਼ਾਹੂਕਾਰ ਸਿੱਖ ਨੇ, ਰੱਜੇ ਪੁੱਜੇ ਸਿੱਖ ਨੇ, ਉਹ ਅਨੰਦਪੁਰ ਸਾਹਿਬ ਵਿਖੇ ਆਉਣ, ਇੱਥੇ ਆਪਣੇ ਵਪਾਰ ਚਾਲੂ ਕਰਨ ਤਾਂ ਜੋ ਇੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੱਦੇ ਤੋਂ ਬਾਅਦ ਜਿੱਥੇ ਬਾਕੀ ਸਿੱਖ ਆ ਕੇ ਉੱਥੇ ਵਸੋਂ ਕਰਦੇ ਨੇ, ਆਪਣਾ ਵਪਾਰ ਸ਼ੁਰੂ ਕਰਦੇ ਨੇ, ਉੱਥੇ ਹੀ ਤਿੰਨ ਭਰਾ ਹੋਰ ਆਉਂਦੇ ਨੇ, ਜਿਨ੍ਹਾਂ ਵਿੱਚੋਂ ਵੱਡੇ ਦਾ ਨਾਮ ਨਿਹਾਲ ਚੰਦ ਲਿਖਿਆ ਜਾਂਦਾ ਹੈ। ਉਹ ਵੀ ਆ ਕੇ ਇੱਥੇ ਆਪਣੇ ਵਪਾਰ ਨੂੰ ਸ਼ੁਰੂ ਕਰਦੇ ਨੇ। ਤੇ ਫਿਰ ਅੱਗੇ ਚੱਲ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਜਾਂਦੀ ਆ ਤਾਂ ਉਹਨਾਂ ਤਿੰਨਾਂ ਭਰਾਵਾਂ ਵਿੱਚੋਂ ਵੱਡਾ ਇਹ ਨਿਹਾਲ ਚੰਦ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਨਿਹਾਲ ਸਿੰਘ ਬਣਦਾ ਹੈ। ਉਸ ਵੇਲੇ ਦੱਸਿਆ ਜਾਂਦਾ ਹੈ ਕਿ ਤਕਰੀਬਨ ਅੱਸੀ ਹਜ਼ਾਰ ਦਾ ਇਕੱਠ ਹੋਇਆ ਸੀ ਸੰਗਤ ਦਾ। ਵੈਸੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸੰਗਤ ਵਾਸਤੇ ਕਾਫੀ ਇੰਤਜ਼ਾਮ ਕੀਤੇ ਹੋਏ ਸਨ, ਪਰ ਇੰਨੇ ਵੱਡੇ ਇਕੱਠ ਨੂੰ ਸਾਂਭਣ ਵਾਸਤੇ ਉੱਥੋਂ ਦੇ ਨਗਰ ਦੇ ਲੋਕਾਂ ਨੇ ਵੀ ਆਪਣੇ ਘਰਾਂ ਦੇ ਬੂਹੇ ਖੋਲ੍ਹ ਦਿੱਤੇ ਸਨ। ਸੰਗਤ ਦੀ ਸਾਂਭ ਸੰਭਾਲ ਵਾਸਤੇ, ਸੰਗਤ ਦਾ ਇੰਤਜ਼ਾਮ ਕਰਨ ਵਾਸਤੇ ਉਦੋਂ ਅਨੰਦਪੁਰ ਸਾਹਿਬ ਦੇ ਹਰ ਘਰ ਨੂੰ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਸੀ। ਹਰ ਘਰ ਨੇ ਆਪਣੇ ਘਰ ਦੇ ਬੂਹੇ ਖੋਲ੍ਹ ਦਿੱਤੇ ਸਨ ਸੰਗਤ ਵਾਸਤੇ। ਉਸ ਵੇਲੇ ਫਿਰ ਜਿੱਥੇ ਬੰਦਿਆਂ ਨੂੰ ਅੰਮ੍ਰਿਤ ਛਕਾਇਆ ਜਾ ਰਿਹਾ ਸੀ, ਉੱਥੇ ਬੀਬੀਆਂ ਨੂੰ ਵੀ ਅੰਮ੍ਰਿਤ ਛਕਾ ਕੇ ਸਿੰਘਣੀਆਂ ਬਣਾਇਆ ਜਾ ਰਿਹਾ ਸੀ। ਤਾਂ ਉਹਨਾਂ ਸਮਿਆਂ ਵਿੱਚ ਹੀ ਇਹਨਾਂ ਤਿੰਨਾਂ ਭਰਾਵਾਂ ਦੇ ਪਰਿਵਾਰ ਚੋਂ ਇੱਕ ਲੜਕੀ ਅਨੂਪ ਸਾਹਮਣੇ ਆਉਂਦੀ ਹੈ, ਜੋ ਅੰਮ੍ਰਿਤ ਛਕ ਕੇ ਸਿੰਘਣੀ ਬਣ ਕੇ ਆਪਣਾ ਨਾਮ ਅਨੂਪ ਤੋਂ ਅਨੂਪ ਕੌਰ ਰੱਖਦੀ ਹੈ। ਹੁਣ ਇਤਿਹਾਸਕਾਰ ਦੱਸਦੇ ਹਨ ਕਿ ਬੀਬੀ ਅਨੂਪ ਕੌਰ ਜੀ ਨੇ ਅੰਮ੍ਰਿਤ ਛਕਿਆ ਹੋਇਆ ਸੀ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਉਹਨਾਂ ਨੇ ਸਿੱਖੀ ਹੋਈ ਸੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸਾਂਭ ਸੰਭਾਲ ਦੀ ਸੇਵਾ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਮੰਗ ਕੇ ਲਈ ਸੀ। ਜਿਹੜਾ ਜੱਥਾ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸਾਂਭ ਸੰਭਾਲ ਕਰਦਾ ਸੀ, ਇਹ ਉਸ ਜਥੇ ਦੇ ਮੁਖੀ ਸਨ ਤੇ ਇੰਨੇ ਸਤਿਕਾਰਯੋਗ ਸ਼ਖਸੀਅਤ ਸਨ ਕਿ ਇਹ ਜਿੱਥੋਂ ਵੀ ਲੰਘਦੇ ਲੋਕਾਂ ਦੇ ਅਦਬ ਨਾਲ ਸੀਸ ਝੁਕ ਜਾਂਦੇ ਸਨ। ਗੁਰੂ ਗੋਬਿੰਦ ਸਿੰਘ ਜੀ ਬੀਬੀ ਅਨੂਪ ਕੌਰ ਜੀ ਨੂੰ ਆਪਣੀ ਧੀ ਦੇ ਵਾਂਗ ਰੱਖਦੇ ਸਨ। ਫਿਰ ਜਦੋਂ ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਖਾਲੀ ਕੀਤਾ ਜਾਂਦਾ ਤੇ ਸਰਸਾ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੁੰਦਾ, ਉਸ ਵੇਲੇ ਬੀਬੀ ਅਨੂਪ ਕੌਰ ਜੀ ਵੀ ਦੋ ਸਿੰਘਾਂ ਸਮੇਤ ਬਾਕੀ ਵਹੀਰ ਨਾਲੋਂ ਵਿਛੜ ਜਾਂਦੇ ਨੇ। ਅਗਲੇ ਦਿਨ ਜਦੋਂ ਬੀਬੀ ਜੀ ਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਚਮਕੌਰ ਸਾਹਿਬ ਵੱਲ ਨੂੰ ਗਏ ਨੇ, ਤਾਂ ਬੀਬੀ ਅਨੂਪ ਕੌਰ ਜੀ ਦੋਵਾਂ ਸਿੰਘਾਂ ਦੇ ਨਾਲ ਚਮਕੌਰ ਸਾਹਿਬ ਵੱਲ ਨੂੰ ਚੱਲ ਪੈਂਦੇ ਨੇ ਤੇ ਰਸਤੇ ਵਿੱਚ ਇਹਨਾਂ ਦੀ ਝੜਪ ਨਵਾਬ ਮਲੇਰਕੋਟਲੇ ਦੀ ਟੁਕੜੀ ਨਾਲ ਹੁੰਦੀ ਆ। ਇਸ ਝੜਪ ਦੇ ਵਿੱਚ ਬੀਬੀ ਜੀ ਦੇ ਨਾਲ ਦੇ ਦੋਵੇਂ ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਬੀਬੀ ਜੀ ਦੇ ਪੱਟ ਦੇ ਵਿੱਚ ਗੋਲੀ ਲੱਗਦੀ ਆ, ਜਿਸ ਤੋਂ ਬਾਅਦ ਬੀਬੀ ਜੀ ਘੋੜੇ ਤੋਂ ਥੱਲੇ ਡਿੱਗ ਜਾਂਦੇ ਨੇ ਤੇ ਇਹਨਾਂ ਨੂੰ ਮਲੇਰਕੋਟਲੀਆ ਨਵਾਬ ਦੀ ਇਹ ਟੁਕੜੀ ਚੁੱਕ ਕੇ ਉਸਦੇ ਮਹਿਲ ਵਿੱਚ ਲੈ ਜਾਂਦੀ ਹੈ। ਹੁਣ ਜਦੋਂ ਵੀ ਨਵਾਬ ਮਲੇਰਕੋਟਲੀਆ ਸ਼ੇਰ ਮੁਹੰਮਦ ਖਾਨ ਦਾ ਨਾਮ ਆਉਂਦਾ ਤਾਂ ਸਿੱਖ ਕੌਮ ਵੱਲੋਂ ਉਹਨਾਂ ਨੂੰ ਬਹੁਤ ਹੀ ਸਤਿਕਾਰ ਨਾਲ ਯਾਦ ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਸਾਹਿਬਜ਼ਾਦਿਆਂ ਵਾਸਤੇ ਹਾਅ ਦਾ ਨਾਅਰਾ ਮਾਰਿਆ ਸੀ। ਪਰ ਇੱਥੇ ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਹਾਂ ਠੀਕ ਹੈ, ਬੇਸ਼ੱਕ ਨਵਾਬ ਮਲੇਰਕੋਟਲੀਆ ਖਾਨ ਨੇ ਸਾਹਿਬਜ਼ਾਦਿਆਂ ਵਾਸਤੇ ਹਾਅ ਦਾ ਨਾਅਰਾ ਮਾਰਿਆ ਸੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਸਿੱਖਾਂ ਦਾ ਹਮਦਰਦ ਸੀ, ਸਗੋਂ ਉਹ ਤਾਂ ਸਿੱਖਾਂ ਨਾਲ ਲੜਦਾ ਹੋਇਆ ਚੱਪੜਚਿੜੀ ਦੇ ਮੈਦਾਨ 'ਚ ਮਾਰਿਆ ਜਾਂਦਾ ਹੈ। ਹੁਣ ਨਵਾਬ ਮਲੇਰਕੋਟਲਾ ਜਦੋਂ ਬੀਬੀ ਅਨੂਪ ਕੌਰ ਜੀ ਨੂੰ ਆਪਣੇ ਮਹਿਲਾਂ 'ਚ ਦੇਖਦਾ ਤਾਂ ਇਸ ਦਾ ਮਨ ਬੀਬੀ ਅਨੂਪ ਕੌਰ ਜੀ ਉੱਪਰ ਬੇਈਮਾਨ ਹੋ ਜਾਂਦਾ, ਕਿਉਂਕਿ ਬੀਬੀ ਅਨੂਪ ਕੌਰ ਜੀ ਬਹੁਤ ਹੀ ਰੂਪਵਾਨ ਸਨ। ਇਹਦੇ ਮਨ 'ਚ ਆਉਂਦਾ ਕਿ ਮੈਂ ਇਸ ਦੇ ਨਾਲ ਨਿਕਾਹ ਕਰਾਵਾਂ ਤੇ ਇਸ ਨੂੰ ਦੀਨ ਇਸਲਾਮ ਕਬੂਲ ਕਰਾਵਾਂ, ਕਿਉਂਕਿ ਹੁਣ ਤੱਕ ਬੇਅੰਤ ਸਿੱਖਾਂ ਨੂੰ ਤਸੀਹੇ ਦਿੱਤੇ ਗਏ ਸਨ, ਮਾਰਿਆ ਗਿਆ ਸੀ, ਲਾਲਚ ਦਿੱਤੇ ਗਏ ਸੀ, ਪਰ ਕਿਸੇ ਵੀ ਸਿੱਖ ਨੇ ਦੀਨ ਇਸਲਾਮ ਕਬੂਲ ਨਹੀਂ ਸੀ ਕੀਤਾ। ਤੇ ਇਸ ਦੇ ਮਨ 'ਚ ਇਹੀ ਸੀ ਕਿ ਜੇਕਰ ਇਹ ਮੇਰੇ ਨਾਲ ਨਿਕਾਹ ਕਰਾ ਲੈਂਦੀ ਆ, ਦੀਨ ਇਸਲਾਮ ਕਬੂਲ ਕਰ ਲੈਂਦੀ ਆ, ਤਾਂ ਮੈਂ ਔਰੰਗਜ਼ੇਬ ਕੋਲੋਂ ਵੱਡੇ ਵੱਡੇ ਇਨਾਮ ਲਵਾਂਗਾ ਕਿ ਘੱਟੋ ਘੱਟ ਇੱਕ ਸਿੱਖ ਨੇ ਤਾਂ ਇਸਲਾਮ ਕਬੂਲ ਕੀਤਾ ਆ। ਹੁਣ ਬੀਬੀ ਅਨੂਪ ਕੌਰ ਜੀ ਨਵਾਬ ਮਲੇਰਕੋਟਲਾ ਦੇ ਮਹਿਲਾਂ ਵਿੱਚ ਕੈਦ ਨੇ ਤੇ ਉੱਥੇ ਉਹਨਾਂ ਦੀ ਮਲਮ ਪੱਟੀ ਕੀਤੀ ਜਾਂਦੀ ਆ, ਉਹਨਾਂ ਦਾ ਇਲਾਜ ਚੱਲ ਰਿਹਾ ਆ। ਤੇ ਬੀਬੀ ਅਨੂਪ ਕੌਰ ਜੀ ਨੂੰ ਉੱਥੇ ਪਤਾ ਲੱਗਦਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਵਜ਼ੀਰ ਖਾਨ ਨੇ ਆਪਣੇ ਕੋਲ ਕੈਦ ਕਰ ਲਿਆ। ਨਵਾਬ ਮਲੇਰਕੋਟਲਾ ਵੀ ਇਹ ਗੱਲ ਨੋਟਿਸ ਕਰਦਾ ਕਿ ਬੀਬੀ ਅਨੂਪ ਕੌਰ ਜੀ ਸਾਹਿਬਜ਼ਾਦਿਆਂ ਨੂੰ ਬਹੁਤ ਯਾਦ ਕਰਦੇ ਨੇ, ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ, ਕਿਉਂਕਿ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨਾਲ ਖੇਡਦੇ ਰਹੇ ਨੇ, ਉਹਨਾਂ ਦੀ ਦੇਖਭਾਲ ਕਰਦੇ ਰਹੇ ਨੇ। ਇੱਦਾਂ ਹੀ ਬੀਬੀ ਅਨੂਪ ਕੌਰ ਜੀ ਇੱਕ ਦਿਨ ਮਲੇਰਕੋਟਲੇ ਨਵਾਬ ਨੂੰ ਕਹਿੰਦੇ ਨੇ ਕਿ ਜੇਕਰ ਤੂੰ ਵਜ਼ੀਰ ਖਾਨ ਦੀ ਕੈਦ ਵਿੱਚੋਂ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਛੁਡਾ ਦੇਵੇ ਤਾਂ ਅੱਲਾ ਦੀ ਦਰਗਾਹ ਵਿੱਚ ਤੇਰਾ ਭਲਾ ਹੋਊਗਾ। ਹੁਣ ਕੁਝ ਇਤਿਹਾਸਕਾਰ ਕਹਿੰਦੇ ਨੇ, ਸਾਰੇ ਨਹੀਂ, ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਨਵਾਬ ਮਲੇਰਕੋਟਲੇ ਨੇ ਸੂਬੇ ਦੀ ਕਚਹਿਰੀ ਵਿੱਚ ਇਸੇ ਕਰਕੇ ਸਾਹਿਬਜ਼ਾਦਿਆਂ ਵਾਸਤੇ ਹਾਅ ਦਾ ਨਾਅਰਾ ਮਾਰਿਆ ਸੀ ਤਾਂ ਜੋ ਅਨੂਪ ਕੌਰ ਨਾਮ ਦੀ ਸਿੰਘਣੀ ਨੂੰ ਖੁਸ਼ ਕਰ ਸਕੇ। ਉਸਦੇ ਮਨ 'ਚ ਇਹ ਸੀ ਕਿ ਜੇਕਰ ਉਹ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਛੁਡਾ ਦਿੰਦਾ ਤਾਂ ਸਿੰਘਣੀ ਉਸ ਨੂੰ ਕਹੇਗੀ ਕਿ ਅੱਲਾ ਦੇ ਬੰਦਿਆਂ ਤੂੰ ਬਹੁਤ ਨੇਕ ਕੰਮ ਕੀਤਾ ਹੈ ਤੇ ਖੁਸ਼ ਹੋ ਕੇ ਉਸ ਨਾਲ ਵਿਆਹ ਕਰਵਾ ਲਵੇਗੀ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਨਵਾਬ ਮਲੇਰਕੋਟਲੀਆ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਸੂਬੇ ਦੀ ਕੈਦ ਵਿੱਚੋਂ ਨਹੀਂ ਛੁਡਵਾ ਪਾਉਂਦਾ ਤੇ ਜਿਸ ਤੋਂ ਬਾਅਦ ਇਸਨੇ ਬੀਬੀ ਅਨੂਪ ਕੌਰ ਜੀ ਉੱਪਰ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਉਹ ਉਸ ਨਾਲ ਨਿਕਾਹ ਕਰੇ। ਬੀਬੀ ਅਨੂਪ ਕੌਰ ਜੀ ਨੂੰ ਨਵਾਬ ਮਲੇਰਕੋਟਲਾ ਦੀ ਕੈਦ ਵਿੱਚ ਦਸ ਪੰਦਰਾਂ ਦਿਨ ਬੀਤ ਚੁੱਕੇ ਸਨ। ਉਹਨਾਂ ਦੇ ਜ਼ਖਮ ਹੁਣ ਭਰ ਚੁੱਕੇ ਸਨ ਤੇ ਹਾਲਤ ਵਿੱਚ ਵੀ ਕਾਫੀ ਸੁਧਾਰ ਆ ਚੁੱਕਾ ਸੀ ਤੇ ਜਿਸ ਤੋਂ ਬਾਅਦ ਹੁਣ ਮਲੇਰਕੋਟਲੀਆ ਨਵਾਬ ਧੱਕੇ ਨਾਲ ਉਹਨਾਂ ਨਾਲ ਨਿਕਾਹ ਕਰਾਉਣ ਦੀ ਕੋਸ਼ਿਸ਼ ਕਰਦਾ।
ਉਸ ਵੱਲੋਂ ਕਾਜ਼ੀ ਨੂੰ ਬੁਲਾਇਆ ਜਾਂਦਾ ਤੇ ਆਪਣੇ ਨੌਕਰਾਣੀ ਨੂੰ ਕਹਿ ਦਿੱਤਾ ਜਾਂਦਾ ਕਿ ਬੀਬੀ ਅਨੂਪ ਕੌਰ ਨੂੰ ਨਿਕਾਹ ਵਾਲਾ ਪਹਿਰਾਵਾ ਪਾ ਦਿੱਤਾ ਜਾਵੇ। ਤੇ ਇੱਧਰ ਜਦੋਂ ਬੀਬੀ ਅਨੂਪ ਕੌਰ ਜੀ ਨੂੰ ਪਤਾ ਲੱਗਦਾ ਕਿ ਨਵਾਬ ਮਲੇਰਕੋਟਲੀਆ ਧੱਕੇ ਨਾਲ ਉਹਨਾਂ ਨਾਲ ਨਿਕਾਹ ਕਰਾ ਰਿਹਾ, ਤਾਂ ਇੱਕ ਫੈਸਲਾ ਕਰਦੇ ਨੇ ਕਿ ਜਦ ਤੱਕ ਉਹਨਾਂ ਦੇ ਅੰਦਰ ਸਵਾਸ ਨੇ, ਕੋਈ ਵੀ ਉਹਨਾਂ ਦੇ ਤਨ ਨੂੰ ਛੋਹ ਨਹੀਂ ਸਕਦਾ, ਕੋਈ ਵੀ ਉਹਨਾਂ ਦਾ ਧਰਮ ਨਹੀਂ ਬਦਲ ਸਕਦਾ, ਉਹਨਾਂ ਨੂੰ ਦੀਨ ਇਸਲਾਮ ਕਬੂਲ ਨਹੀਂ ਕਰਾ ਸਕਦਾ। ਇਸ ਤੋਂ ਬਾਅਦ ਉਹ ਆਪਣੇ ਕਮਰ ਕੱਸੇ ਵਿੱਚ ਰੱਖਿਆ ਇੱਕ ਖੰਜਰ ਕੱਢਦੇ ਨੇ ਤੇ ਆਪਣੇ ਸੀਨੇ ਵਿੱਚ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਨੇ। ਹੁਣ ਬੇਸ਼ੱਕ ਨਵਾਬ ਮਲੇਰਕੋਟਲੇ ਇੱਕ ਨਵਾਬ ਸੀ, ਪਰ ਬਦਨਾਮੀ ਦਾ ਡਰ ਹਰੇਕ ਇਨਸਾਨ ਨੂੰ ਹੁੰਦਾ ਹੈ ਤੇ ਨਵਾਬ ਮਲੇਰਕੋਟਲੇ ਦੇ ਮਨ ਵਿੱਚ ਵੀ ਇਹੀ ਸੀ ਕਿ ਇਤਿਹਾਸ ਵਿੱਚ ਕਿਤੇ ਉਸ ਨੂੰ ਇਸ ਕਰਕੇ ਨਾ ਜਾਣਿਆ ਜਾਵੇ ਕਿ ਇਸ ਦੀ ਕੈਦ ਵਿੱਚ ਇੱਕ ਗੈਰ ਮੁਸਲਮਾਨ ਲੜਕੀ ਨੇ ਆਤਮ ਹੱਤਿਆ ਕਰ ਲਈ ਸੀ। ਇਸ ਲਈ ਨਵਾਬ ਮਲੇਰਕੋਟਲਾ ਆਪਣੇ ਸਿਪਾਹੀਆਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਉਸਦੇ ਮਹਿਲ ਦੇ ਪਿੱਛੇ ਇੱਕ ਕਬਰ ਪੁੱਟੀ ਜਾਵੇ ਤੇ ਉਸ ਦੇ ਵਿੱਚ ਹੀ ਬੀਬੀ ਅਨੂਪ ਕੌਰ ਨੂੰ ਦੱਬ ਦਿੱਤਾ ਜਾਵੇ ਤਾਂ ਜੋ ਉਸਦੇ ਖੁਰਾ ਖੋਜ ਦਾ ਪਤਾ ਨਾ ਲੱਗ ਸਕੇ। ਫਿਰ ਅੱਗੇ ਚੱਲ ਕੇ ਸਤਾਰਾਂ ਸੌ ਦਸ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਨੇ, ਸਰਹੰਦ ਨੂੰ ਫਤਿਹ ਕਰਦੇ ਨੇ, ਤੇ ਉਦੋਂ ਇਹਨਾਂ ਦੀ ਝੜਪ ਮਲੇਰਕੋਟਲੇ ਨਵਾਬ ਨਾਲ ਵੀ ਹੁੰਦੀ ਆ ਤੇ ਚੱਪੜ ਚਿੜੀ ਦੇ ਸਥਾਨ ਉੱਤੇ ਨਵਾਬ ਮਲੇਰਕੋਟਲੇ ਸਿੱਖਾਂ ਹੱਥੋਂ ਮਾਰਿਆ ਜਾਂਦਾ ਆ। ਉਦੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪਤਾ ਲੱਗਦਾ ਕਿ ਅਨੂਪ ਕੌਰ ਨਾਮ ਦੀ ਇੱਕ ਸਿੰਘਣੀ ਨੂੰ ਇਸ ਮਲੇਰਕੋਟਲੇ ਨਵਾਬ ਨੇ ਆਪਣੇ ਕੋਲ ਕੈਦ ਕਰਕੇ ਰੱਖਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਆਤਮਘਾਤ ਕਰ ਲਿਆ ਸੀ ਤੇ ਅੱਜ ਤੱਕ ਉਹਦਾ ਸੰਸਕਾਰ ਨਹੀਂ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਜੀ ਮਲੇਰਕੋਟਲੇ ਦੇ ਲੋਕਾਂ ਨੂੰ ਬੀਬੀ ਅਨੂਪ ਕੌਰ ਜੀ ਦੀ ਕਬਰ ਬਾਰੇ ਪੁੱਛਦੇ ਨੇ, ਪਰ ਕੋਈ ਵੀ ਉਹਨਾਂ ਨੂੰ ਉਹਨਾਂ ਦੀ ਕਬਰ ਬਾਰੇ ਨਹੀਂ ਦੱਸਦਾ। ਹੁਣ ਕੁਝ ਇਤਿਹਾਸਕਾਰਾਂ ਦਾ ਇਹ ਕਹਿਣਾ ਆ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬੀਬੀ ਅਨੂਪ ਕੌਰ ਜੀ ਦੀ ਕਬਰ ਬਾਰੇ ਨਹੀਂ ਪਤਾ ਲੱਗਾ ਤਾਂ ਉਹਨਾਂ ਨੇ ਕਬਰਸਤਾਨ ਵਿੱਚ ਜਾ ਕੇ ਕਬਰਾਂ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ। ਇਸਲਾਮ ਦੇ ਵਿੱਚ ਕਬਰਾਂ ਨੂੰ ਪੁੱਟਿਆ ਜਾਣਾ ਬਹੁਤ ਹੀ ਗਲਤ ਮੰਨਿਆ ਜਾਂਦਾ ਆ, ਅਧਰਮ ਮੰਨਿਆ ਜਾਂਦਾ ਆ। ਜਿਸ ਤੋਂ ਬਾਅਦ ਮਲੇਰਕੋਟਲੇ ਦੇ ਕੁਝ ਲੋਕ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਆਉਂਦੇ ਤੇ ਹੱਥ ਬੰਨ੍ਹ ਕੇ ਕਹਿੰਦੇ ਕਿ ਤੁਸੀਂ ਕਬਰਾਂ ਨੂੰ ਨਾ ਪੁੱਟੋ, ਇਹ ਬਹੁਤ ਹੀ ਨਾਪਾਕ ਕੰਮ ਹੈ। ਤੇ ਇਸ ਤੋਂ ਬਾਅਦ ਉਹ ਲੋਕ ਬੀਬੀ ਅਨੂਪ ਕੌਰ ਜੀ ਦੀ ਕਬਰ ਬਾਰੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੱਸਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਮਲੇਰਕੋਟਲੇ ਨਵਾਬ ਦੇ ਮਹਿਲ ਪਿੱਛੋਂ ਬੀਬੀ ਅਨੂਪ ਕੌਰ ਜੀ ਦੀ ਉਸ ਕਬਰ ਨੂੰ ਪੁੱਟਦੇ ਨੇ, ਉਹਨਾਂ ਦੀ ਅਸਥੀਆਂ ਨੂੰ ਕੱਢਦੇ ਨੇ ਤੇ ਫਿਰ ਉਹਨਾਂ ਦੀਆਂ ਅਸਥੀਆਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਆ। ਸੋ ਇਹ ਸੀ ਬੀਬੀ ਅਨੂਪ ਕੌਰ ਜੀ ਦਾ ਇਤਿਹਾਸ। ਉਹ ਬੀਬੀ ਅਨੂਪ ਕੌਰ ਜੀ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਣੀ ਸਨ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੀ ਧੀ ਮੰਨਦੇ ਸਨ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਿਖੇ ਦੋ ਜੰਗਾਂ ਲੜੀਆਂ ਸਨ, ਜੋ ਇਸਤਰੀਆਂ ਦੇ ਜਥੇ ਦੇ ਮੁਖੀ ਸਨ, ਜੋ ਛੋਟੇ ਸਾਹਿਬਜ਼ਾਦੇ ਦੀ ਦੇਖਭਾਲ ਕਰਦੇ ਸਨ, ਜਿਨ੍ਹਾਂ ਨੇ ਧਰਮ ਤੋਂ ਆਪਾ ਵਾਰ ਦਿੱਤਾ ਪਰ ਦੁਸ਼ਮਣ ਦੀ ਕੈਦ ਵਿੱਚ ਰਹਿ ਕੇ ਵੀ ਉਹਨਾਂ ਦਾ ਧਰਮ ਕਬੂਲ ਨਹੀਂ ਕੀਤਾ, ਉਹ ਬੀਬੀ ਅਨੂਪ ਕੌਰ। ਪਰ ਅਫਸੋਸ ਕਿ ਅੱਜ ਸਾਡੇ ਵਿੱਚ ਬਹੁਤਿਆਂ ਨੂੰ ਉਹਨਾਂ ਬਾਰੇ ਕੁਝ ਪਤਾ ਹੀ ਨਹੀਂ ਤੇ ਨਾ ਹੀ ਉਹਨਾਂ ਦੀ ਅਸੀਂ ਕੋਈ ਯਾਦਗਿਰੀ ਬਣਾ ਸਕੇ ਹਾਂ। ਤੇ ਦੂਜੇ ਪਾਸੇ ਨਵਾਬ ਮਲੇਰਕੋਟਲੀਆ ਸ਼ੇਰ ਮੁਹੰਮਦ ਖਾਂ, ਜੋ ਸਿੱਖਾਂ ਦਾ ਵਿਰੋਧੀ ਸੀ, ਜੋ ਸਿੱਖਾਂ ਨਾਲ ਲੜਦਾ ਸੀ, ਜਿਸ ਨੇ ਬੀਬੀ ਜੀ ਨੂੰ ਆਪਣੀ ਕੈਦ ਵਿੱਚ ਰੱਖਿਆ, ਜੋ ਉਹਨਾਂ ਨਾਲ ਧੱਕੇ ਨਾਲ ਨਿਕਾਹ ਕਰਾਉਣਾ ਚਾਹੁੰਦਾ ਸੀ ਤੇ ਜਿਸ ਦੇ ਕਾਰਨ ਬੀਬੀ ਅਨੂਪ ਕੌਰ ਜੀ ਦੀ ਜਾਨ ਗਈ, ਤੇ ਉਸ ਦੀ ਯਾਦ ਵਿੱਚ ਮਲੇਰਕੋਟਲੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਥਾਵਾਚਕ ਸੁਖਵੀਰ ਸਿੰਘ ਛੀਨਾ ਜੀ ਦੱਸਦੇ ਨੇ ਕਿ ਇੱਕ ਵਾਰ ਉਹ ਮਲੇਰਕੋਟਲੇ ਗਏ ਸਨ ਤੇ ਉੱਥੋਂ ਦਾ ਜੋ ਹੈੱਡ ਗ੍ਰੰਥੀ ਸੀ ਉਹ ਛੀਨਾ ਜੀ ਦਾ ਮਿੱਤਰ ਸੀ ਤੇ ਛੀਨਾ ਜੀ ਉਸ ਨੂੰ ਪੁੱਛਣ ਲੱਗੇ ਕਿ ਇੱਥੇ ਬੀਬੀ ਅਨੂਪ ਕੌਰ ਜੀ ਦੀ ਕੋਈ ਯਾਦਗਾਰ ਕਿਉਂ ਨਹੀਂ ਬਣਾਈ ਗਈ? ਤਾਂ ਉੱਥੇ ਹੈੱਡ ਗ੍ਰੰਥੀ ਸਾਹਿਬ ਦਾ ਕਹਿਣਾ ਸੀ ਕਿ ਭਾਈ ਸਾਹਿਬ, ਵੋਟਾਂ ਦਾ ਚੱਕਰ ਏ, ਅਸਲ 'ਚ ਇੱਥੇ ਜ਼ਿਆਦਾਤਰ ਗਿਣਤੀ ਮੁਸਲਿਮ ਕਮਿਊਨਿਟੀ ਦੀ ਆ, ਉਹਨਾਂ ਦੀ ਵੋਟ ਜ਼ਿਆਦਾ ਆ, ਇਸ ਕਰਕੇ ਨਵਾਬ ਮਲੇਰਕੋਟਲੇ ਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਜੇਕਰ ਅੱਜ ਕੋਈ ਬੀਬੀ ਅਨੂਪ ਕੌਰ ਜੀ ਦਾ ਉੱਥੇ ਗੁਰਦੁਆਰਾ ਸਾਹਿਬ ਬਣਾਉਂਦਾ ਜਾਂ ਕੋਈ ਯਾਦਗਾਰ ਸਥਾਨ ਬਣਾਉਂਦਾ ਤਾਂ ਸਾਰੀ ਮੁਸਲਿਮ ਕਮਿਊਨਿਟੀ ਉਸ ਲੀਡਰ ਜਾਂ ਉਸ ਸਰਕਾਰ ਦੇ ਖਿਲਾਫ ਹੋ ਜਾਊਗੀ। ਹੁਣ ਜਾਂਦੇ ਜਾਂਦੇ ਵੀਡੀਓ ਦੇ ਅਖੀਰ 'ਚ ਸਿਰਫ ਇੱਕ ਸਵਾਲ ਕਿ ਸੱਚਮੁੱਚ ਅਸੀਂ ਇੰਨੇ ਸਵਾਰਥੀ ਹੋ ਗਏ ਹਾਂ ਕਿ ਸਿਰਫ ਵੋਟਾਂ ਦੇ ਚੱਲਦਿਆਂ ਅਸੀਂ ਬੀਬੀ ਅਨੂਪ ਕੌਰ ਜੀ ਦੀ ਕੋਈ ਯਾਦਗਿਰੀ ਨਹੀਂ ਬਣਾ ਸਕੇ ਜਾਂ ਕੋਈ ਗੁਰਦੁਆਰਾ ਸਾਹਿਬ ਨਹੀਂ ਬਣਾ ਸਕੇ, ਜਾਂ ਫਿਰ ਸਾਡੇ 'ਚ ਕਮੀ ਆ ਕਿ ਸਾਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਆ, ਇਸ ਕਰਕੇ ਉਹ ਸਾਡੇ ਅੱਖੋਂ ਪਰੋਖੇ ਰਹਿ ਗਏ? ਇੱਕ ਵਾਰ ਕਮੈਂਟ ਕਰਕੇ ਮੈਨੂੰ ਇਸ ਗੱਲ ਦਾ ਜਵਾਬ ਵੀ ਜ਼ਰੂਰ ਦਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤੇ ਤੁਸੀਂ ਚਾਹੁੰਦੇ ਹੋ ਕਿ ਬੀਬੀ ਅਨੂਪ ਕੌਰ ਜੀ ਦਾ ਇਤਿਹਾਸ ਬਾਕੀ ਸਾਰਿਆਂ ਨੂੰ ਪਤਾ ਲੱਗ ਸਕੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।